ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ। ਮੇਰੇ ਨਾਲ ਨੇ ਗੁਰਨਾਮ ਸਿੰਘ ਜੀ ਚੜੂਨੀ। ਚੜੂਨੀ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲੀ ਗੱਲ ਤਾਂ ਕਿਸ ਤਰ੍ਹਾਂ ਕਿਸਾਨਾਂ ਦੀ ਸਪੋਰਟ ਕਿੱਦਾਂ ਦੀ ਹੈ, ਹਰਿਆਣਾ ਦੇ ਕਿਸਾਨਾਂ ਦੀ ਸਪੋਰਟ ਆਪਾਂ ਗੱਲ ਕਰੀਏ ਜੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੂੰ?
ਦੇਖੋ, ਇਹ ਮੈਟਰ ਜਿਹੜਾ ਹੈ, ਮੈਂ ਇਹਨੂੰ ਇੱਕ ਯੂਨੀਵਰਸਿਟੀ ਦਾ ਮੰਨ ਕੇ ਨਹੀਂ ਚੱਲਦਾ, ਮੈਂ ਇਹਨੂੰ ਕੋਈ ਇੱਕ ਸੂਬੇ ਦਾ ਮੰਨ ਕੇ ਨਹੀਂ ਚੱਲਦਾ। ਇਹ ਜਿਹੜੀ ਸਰਕਾਰ ਹੈ, ਜਿਹੜੀ ਪਾਲਿਸੀ ਅੱਗੇ ਚੱਲ ਰਹੀ ਹੈ, ਇਹ ਇੱਕ ਇੱਕ ਤੇ ਹਮਲਾ ਕਰ ਰਹੇ ਨੇ ਜਿਵੇਂ ਭਾਖੜਾ ਡੈਮ ਸੀ, ਉਸ ਤੇ ਹਮਲਾ ਕਰਤਾ, ਜਿਵੇਂ ਆ ਯੂਨੀਵਰਸਿਟੀ ਹੈ, ਜਿਵੇਂ ਸਕੂਲਾਂ ਦਾ ਪ੍ਰਾਈਵੇਟਾਈਜੇਸ਼ਨ ਹੈ, ਜਿਵੇਂ ਜੋ ਜਿਹੜਾ ਸਰਕਾਰੀ ਸੰਸਥਾਨ ਨੇ ਉਹਨਾਂ ਨੂੰ ਪ੍ਰਾਈਵੇਟ ਨੂੰ ਦੇ ਰਹੇ ਨੇ, ਜਿਵੇਂ ਕੰਪਨੀਆਂ ਜਿਹੜੀਆਂ ਉਹ ਸਾਰੀ ਪ੍ਰਾਈਵੇਟ ਨੂੰ ਕਰ ਰਹੇ ਨੇ, ਬੈਂਕ ਪ੍ਰਾਈਵੇਟ ਕਰ ਰਹੇ ਨੇ, ਹਵਾਈ ਅੱਡੇ ਪ੍ਰਾਈਵੇਟ ਕਰ ਰਹੇ ਨੇ।
ਜੀ।
ਜਿਹੜਾ ਸਭ ਕੁਝ ਪ੍ਰਾਈਵੇਟ ਦੇ ਹਵਾਲੇ ਕਰ ਰਹੇ ਨੇ, ਉਹ ਇੱਕ ਦੇਸ਼ ਵਾਸਤੇ ਖਤਰਾ ਹੈ। ਯਾਨੀ ਦੇਸ਼ ਜਿਹੜਾ ਹੈ ਉਹ ਪੂੰਜੀਪਤੀਆਂ ਦੇ ਹੱਥ 'ਚ ਜਾ ਰਿਹਾ ਹੈ ਤੇ ਆਪਾਂ ਉਸ ਚੀਜ਼ ਨੂੰ ਉਸ ਕਰਕੇ ਜਿਹੜਾ ਹੈ ਇਹਨਾਂ ਦੀ ਸਪੋਰਟ ਦੇ ਵਿੱਚ ਆਏ ਹਾਂ।
ਜੀ।
ਤੇ ਅਸੀਂ ਪੂਰੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਹਰਿਆਣੇ ਦੇ ਜਿਹੜੇ ਨਾਗਰਿਕ ਨੇ, ਭਾਵੇਂ ਉਹ ਕਿਸਾਨ ਜਥੇਬੰਦੀ ਹੈ, ਮਜ਼ਦੂਰ ਜਥੇਬੰਦੀ ਹੈ ਤੇ ਭਾਵੇਂ ਉਹ ਸਟੂਡੈਂਟ ਹੈ, ਉਹਨਾਂ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਾਂਗੇ ਵੀ ਇਸ ਯੁੱਧ ਦੇ ਵਿੱਚ ਆਪਾਂ ਸਾਰਿਆਂ ਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ।
ਤੇ ਖਾਪ ਪੰਚਾਇਤਾਂ ਨੇ, ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਜਿਹੜਾ ਵਾਪਸ ਲੈ ਲਿਆ, ਮੰਨ ਲਓ ਲਗਭਗ ਜਿਹੜੀਆਂ ਮੰਗਾਂ 70-80% ਉਹ ਮੰਨ ਲਈਆਂ ਹਜੇ ਤੱਕ ਇੱਕ ਕਾਲ ਦੇ ਉੱਤੇ, ਕਿੱਦਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਨੇਪਾਲ ਦੇ ਵਿੱਚ ਹੋਇਆ, ਜਨਜੀ ਹੋਇਆ, ਉਸ ਚੀਜ਼ ਤੋਂ ਡਰਦੇ ਆ ਕਿ ਜੇ ਸਟੂਡੈਂਟ ਜੇ ਭੜਕ ਗਏ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ,
ਜਿਹੜੇ ਪਾਸੇ ਦੇਸ਼ ਜਾ ਰਿਹਾ ਹੈ ਨਾ ਇਹ ਜਿਹੜਾ ਹੈ ਉਹ ਉਸ ਪਾਸੇ ਨੂੰ ਵਧ ਰਿਹਾ ਹੈ, ਵਧ ਰਿਹਾ ਹੈ। ਮਤਲਬ ਅੱਜ ਤੁਸੀਂ ਦੇਖੋ, ਗਰੀਬ ਹੋਰ ਗਰੀਬ ਹੋ ਰਿਹਾ ਹੈ, ਸਾਰਿਆਂ ਤੇ ਜਿਹੜਾ ਕਬਜ਼ਾ ਹੈ, ਸਾਰੇ ਸੰਸਥਾਨਾਂ ਤੇ ਜਿਹੜਾ ਉਹ ਇੱਕ
ਕੁਝ ਘਰਾਂ ਦਾ ਹੋ ਰਿਹਾ,
ਖੁਦ ਕੁਝ ਘਰਾਂ ਦਾ ਹੀ ਕਹਿ ਲਓ। ਅੱਜ 9 ਬੰਦਿਆਂ ਕੋਲ 50 ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੈ।
ਜੀ।
ਅੱਜ 1% ਲੋਕਾਂ ਕੋਲ 40% ਦੇਸ਼ ਦੀ ਆਮਦਨ ਹੈ ਤੇ ਉਸ ਪਾਸੇ ਨੂੰ ਅਜੇ ਹੋਰ ਬੜੋਤਰੀ ਹੋ ਰਹੀ ਹੈ।
ਜੀ। ਜੀ।
ਤੇ ਇਹ ਜਿਹੜਾ ਹੈ, ਮਤਲਬ ਜਦੋਂ ਬੰਦਾ ਤੰਗ ਆਉਂਦਾ ਹੈ, ਦੁਖੀ ਹੋ ਜਾਂਦਾ ਹੈ, ਉਹ ਲੜਾਈ ਤੋਂ ਉਤਰਦਾ ਹੈ। ਨੇਪਾਲ 'ਚ ਵੀ ਉਹੀ ਹੋਇਆ ਤੇ ਉਸ ਚੀਜ਼ ਦਾ ਖਤਰਾ ਇੱਥੇ ਵਧ ਰਿਹਾ ਹੈ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਰਕਾਰ ਨੂੰ ਇਹ ਸੁਝਾਅ ਦੇਣਾ ਚਾਹਾਂਗੇ ਵੀ ਲੋਕਤੰਤਰ ਨੂੰ ਲੋਕਤੰਤਰ ਰਹਿਣ ਦਿਓ।
ਇੱਕ ਚੜੂਨੀ ਸਾਹਿਬ, ਤੁਹਾਡਾ ਤਜਰਬਾ, ਜਿਵੇਂ 26 ਜਨਵਰੀ ਦੀਆਂ ਘਟਨਾਵਾਂ ਹੋਈਆਂ ਸੀਗੀਆਂ ਜਦੋਂ ਆਪਾਂ ਬਹੁਤ ਵੱਡੀ ਕਾਲ ਦੇਤੀ ਸੀ, ਸਿਮਿਲਰਲੀ ਅੱਜ ਵੀ ਕਾਲ ਹੈ, ਹਨਾ? ਤੇ ਕੱਲ ਨੂੰ ਕੀ ਸੁਜੈਸਟ ਕਰੋਗੇ ਜਿਹੜੇ ਕਿ ਇੱਥੋਂ ਦੇ ਮੋਰਚੇ ਦੇ ਪ੍ਰਬੰਧਕ ਆ ਵੀ ਇਹ ਇਦਾਂ ਨਾ ਹੋ ਜੇ ਕਿ ਆਪ ਮੁਹਾਰਾ ਹੋ ਜੇ ਤੇ ਬਾਅਦ ਦੇ ਵਿੱਚ ਅੰਦੋਲਨਾਂ ਨੂੰ ਸਰਕਾਰਾਂ ਵੀ ਵਿੱਚ ਰਲ ਕੇ ਬਦਨਾਮ ਕਰ ਦਿੰਦੀਆਂ
ਦੇਖੋ, ਐਕਚੁਅਲੀ ਕੀ ਹੁੰਦਾ, ਇਹ ਸਾਰਾ ਉਸ ਮਾਲਕ ਦੇ ਹੱਥ ਹੁੰਦਾ।
ਜੀ।
ਜਿਹੜਾ ਪਿਛਲੇ ਅੰਦੋਲਨ ਹੋਇਆ ਸੀ, ਕਿਸਾਨ ਅੰਦੋਲਨ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹ ਐਕਚੁਅਲੀ ਸਾਡਾ ਕਿੱਤਾ ਨਹੀਂ ਸੀ ਹੋਇਆ।
ਜੀ।
ਐਕਚੁਅਲੀ ਖੁਦਾ ਤੇ ਖੁਦੀ ਦੇ ਵਿਚਕਾਰ ਦਾ ਬੈਰ ਸੀ।
ਜੀ।
ਅਸੀਂ ਤੇ ਸੋਚਦੇ ਸੀ 48 ਘੰਟੇ ਵੀ ਰੋਡ ਜਾਮ ਕਰਤਾ ਤੇ ਖਰੇ ਸਰਕਾਰ ਹੱਲ ਜੇਗੀ, ਸਾਡੇ ਕੋਲ ਸਾਲ 'ਚ ਨਹੀਂ ਹੱਲੀ।
ਜੀ।
ਠੀਕ ਹੈ, ਇੰਨਾ ਮਾਹੌਲ ਜਿੰਨਾ ਬਣ ਗਿਆ, ਇਹ ਸਾਨੂੰ ਉਮੀਦ ਨਹੀਂ ਸੀ।
ਠੀਕ ਹੈ, ਤੇ ਇਹ ਤੇ ਪ੍ਰਕਿਰਤੀ ਦੇ ਹੱਥ 'ਚ ਹੁੰਦਾ ਹੈ। ਇੱਕ ਘਟਨਾ ਉਹ ਹੋ ਜਾਂਦੀ ਹੈ ਜਿਹਦੇ ਸਾਰਾ ਦੇਸ਼ ਖੜਾ ਹੋ ਜਾਂਦਾ ਹੈ, ਇੱਕ ਘਟਨਾ ਉਹ ਹੁੰਦੀ ਹੈ ਖੜਾ ਹੋਇਆ ਹੋਇਆ ਬੈਠ ਜਾਂਦਾ ਹੈ।
ਜੀ ਜੀ।
ਇਹ ਉਸ ਮਾਲਕ ਦੇ ਹੱਥ।
ਤੇ ਕਿਸ ਤਰ੍ਹਾਂ ਦੇਖਦੇ ਹੋ, ਮੰਨ ਲਓ ਵੀ ਜੇਕਰ ਕੱਲ ਨੂੰ ਇੱਕ ਦਿਨ ਦੀ ਕਾਲ ਆ, ਉਦੋਂ ਬਾਅਦ ਕੀ ਜਿਹੜੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣ ਤੇ ਲੋਕਾਂ ਨੂੰ ਲਗਾਤਾਰ ਸੰਘਰਸ਼ ਲੜਦੇ ਪੈਣੇ ਆ?
ਨਹੀਂ ਹੋ ਸਕਦੀਆਂ ਨੇ, ਪਰ ਲੋਕਾਂ ਨੂੰ ਜਿਹੜਾ ਅੰਦੋਲਨ ਇਹ ਹੈ ਉਹ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਜਿਵੇਂ ਕੱਲ੍ਹ ਦੀ ਕਾਲ ਹੈ। ਫਰਜ਼ ਕਰੋ ਕਿਤੇ ਰੋਕਦੇ ਨੇ, ਆਪਾਂ ਇਹ ਨਹੀਂ ਆਪਾਂ ਵੱਟੇ ਮਾਰੀਏ, ਆਪਾਂ ਇਹ ਨਹੀਂ ਆਪਾਂ ਡੰਡੇ ਮਾਰੀਏ, ਨਾ, ਆਪਾਂ ਪਹੁੰਚਾਂਗੇ ਤੇ ਯੂਨੀਵਰਸਿਟੀ, ਡੰਡੇ ਉਹ ਮਾਰਨ ਸਾਨੂੰ ਜੇ ਮਾਰ ਸਕਦੇ ਨੇ, ਜਾਂ ਤੇ ਯੂਨੀਵਰਸਿਟੀ ਪਹੁੰਚਾਂਗੇ ਜਾਂ ਕਿਤੇ ਚੱਕ ਕੇ ਜੇਲ੍ਹ ਚਲੇ ਜਾਣ, ਉਹ ਵੀ ਇੱਕ ਅੰਦੋਲਨ ਹੈ।
ਜੀ ਜੀ। ਤੇ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਹੁਣ ਜਿਹੜੀਆਂ ਤੁਸੀਂ ਮੰਗਾਂ ਵਾਸਤੇ ਵੀ ਲਗਾਤਾਰ ਲੜਦੇ ਰਹਿੰਦੇ ਹੋ, ਜਿਹੜਾ ਹੈਗਾ ਪਿਛਲੇ ਵਾਰ ਤਲਾਈ ਵੇਲੇ ਵੀ ਤੁਹਾਡਾ ਜਿਹੜਾ ਹੈਗਾ ਹੋਇਆ, ਉਦੋਂ ਪਹਿਲਾਂ ਵੀ ਪਿਛਲੇ ਸਾਲ ਵੀ ਕੁਰੂਕਸ਼ੇਤਰ ਦੇ ਵਿੱਚ ਤੁਹਾਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਸੀ, ਕੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਦੇ ਪ੍ਰਤੀ ਐਜੀਟੇਸ਼ਨ ਆ ਜਿਹੜੇ ਉਹ ਕਿੱਥੇ ਜੇ ਖੜੀ ਹੈ, ਕਿਸਾਨ ਮੂਵਮੈਂਟ ਕਿੱਥੇ ਜੇ ਖੜੀ ਹੈ ਜੇ ਆਪਾਂ ਗੱਲ ਕਰੀਏ?
ਐਕਚੁਅਲੀ ਜਿਹੜਾ ਮੂਵਮੈਂਟ 2020-21 'ਚ ਹੋਇਆ ਸੀ ਉਹ ਆਰ ਪਾਰ ਦਾ ਨਹੀਂ ਕੀਤਾ, ਉਹ ਬਿਮਾਰੀ ਦਾ ਨੁਕਸਾਨ ਭੁਗਤ ਰਿਹਾ ਸੀ, ਉਹ ਫੁੱਲ ਆਪਰੇਸ਼ਨ ਹੋ ਜਾਣਾ ਚਾਹੀਦਾ ਸੀ।
ਜੀ ਜੀ
ਜੇ ਤੁਹਾਡੇ ਸਰੀਰ 'ਚ ਕੋਈ ਬਿਮਾਰੀ ਹੈ, ਉਹਦਾ ਆਪਰੇਸ਼ਨ ਕਰਨਾ ਪੈ ਗਿਆ ਤੇ ਉਹਦਾ ਸਾਰਾ ਗੰਦਮੰਦ ਇੱਕੋ ਵਾਰੀ ਕੱਢ ਦਿਓ,
ਜੀ। ਰੋਜ਼ ਰੋਜ਼ ਸਰੀਰ ਖੋਲ੍ਹਣ ਨਾਲੋਂ।
ਠੀਕ ਹੈ। ਹੁਣ ਜਿਹੜਾ ਉਹ ਜਿਸ ਟਾਈਮ ਸਾਡੇ ਕੋਲ ਪੈਸਾ ਵੀ ਹੈ ਸੀ, ਉਸ ਟਾਈਮ ਸਾਡੇ ਕੋਲ ਲੋਕ ਵੀ ਹੈ ਸੀ, ਉਸ ਟਾਈਮ ਲੋਕ ਸਾਡੀ ਗੱਲ ਵੀ ਮੰਨਦੇ ਸੀ, ਤੇ ਉਹ ਅਸੀਂ ਕੱਚਾ ਛੱਡਤਾ।
ਜੀ
ਸਾਨੂੰ ਆਰ ਪਾਰ ਕਰ ਦੇਣਾ ਚਾਹੀਦਾ ਸੀ। ਜਿਹੜੀ ਨੇਪਾਲ 'ਚ ਹੁਣ ਹੋਈ ਹੈ ਨਾ, ਇਹ ਉਦੋਂ ਕਰ ਦੇਣੀ ਚਾਹੀਦੀ ਸੀ।
ਜੀ ਜੀ। ਸੋ ਤੁਸੀਂ ਸਮਾਂ ਦਿੱਤਾ, ਧੰਨਵਾਦ।